ਪੱਚੀ ਜੂਨ ਦੋ ਹਜ਼ਾਰ ਪੱਚੀ ਨੂੰ ਜਿਹੜੀ ਐਫ ਆਈ ਆਰ ਦੇ ਵਿੱਚ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅੰਡਰ ਜਿਹੜੀ ਐਫ ਆਈ ਆਰ ਲੌਜ ਹੋਈ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਉਹਦੇ ਵਿੱਚ ਪੱਚੀ ਜੂਨ ਨੂੰ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਜਦੋਂ ਮੈਜਿਸਟ੍ਰੇਟ ਡਿਊਟੀ ਮੈਜਿਸਟ੍ਰੇਟ ਦੇ ਕੋਲ ਪੇਸ਼ ਕਰ ਕੀਤਾ ਗਿਆ ਸੀ, ਤਾਂ ਕੋਰਟ ਵੱਲੋਂ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ, ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ। ਅੱਜ ਉਸ ਤੋਂ ਡਿਊਰਿੰਗ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ। ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ, ਤਾਂ ਕੋਰਟ ਨੇ ਚਾਰ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਹੈ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ। ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ, ਕਾਫੀ ਇਹੋ ਜਿਹੇ ਤੱਥ ਜਿਹੜੇ ਸੀਗੇ ਕਿ ਨਿਕਲ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਵੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ, ਜਿਹਨੂੰ ਕਿ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ, ਕਿਹੜੇ ਕਿਹੜੇ ਗਰਾਊਂਡਸ ਅਸੀਂ ਕੀਤਾ ਗਿਆ। ਇੱਕ ਬੜਾ ਹੈਰਾਨੀਜਨਕ ਜਿਹੜਾ ਹੈ, ਅ, ਤੱਥ ਜਿਹੜਾ ਹੈ ਨਿਕਲ ਕੇ ਆਇਆ, ਉਹ ਪ੍ਰਾਪਰਟੀ ਬੇਨਾਮੀ ਟ੍ਰਾਂਜੈਕਸ਼ਨ ਦੇ ਰਿਲੇਟਡ ਸੀਗਾ। ਜਿਹੜੀ ਸ਼ਿਮਲਾ ਦੀ ਪ੍ਰਾਪਰਟੀ, ਜਿਹਦੇ ਕਰਕੇ ਸ਼ਿਮਲਾ ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਆਪਰੇਟ ਨਹੀਂ ਕੀਤਾ ਸੀ, ਤੇ ਉਹ ਜਿਹੜੀ ਪ੍ਰਾਪਰਟੀ ਸੀਗੀ, ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ ਚਾਰ ਸੌ ਇੱਕ ਰਜਿਸਟਰੀ ਨਿਕਲ ਕੇ ਆਉਂਦੀ ਹੈ, ਚਾਰ ਸੌ ਦੋ ਹੈਕਟੇਅਰ ਲੈਂਡ ਜਿਹੜਾ ਹੈ, ਜਿਹੜਾ ਕਿ ਕਿੱਥੇ ਵੀ ਅੱਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ, ਚਾਰ ਸੌ ਦੋ ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਹੈ ਕੋਰਟ ਦੇ ਵਿੱਚ ਲੈ ਕੇ ਆਈ ਗਈ। ਤੇ ਉਹ ਸਾਰਾ ਤੱਥ ਜਿਹੜੇ ਸੀਗੇ ਕੋਰਟ ਦੇ ਵਿੱਚ, ਇਸ ਤੋਂ ਇਲਾਵਾ ਹੋਰ ਕਾਫੀ ਗਰਾਊਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ। ਤੇ ਆਫਟਰ ਤਿੰਨ ਚਾਰ ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ ਚਾਰ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਤੇ ਜਿਹੜੇ ਜਿਹੜੇ ਫਰਦਰ ਅੱਗੇ ਗਰਾਊਂਡ ਸੀਗੇ, ਉਹ ਮੇਰੇ ਨਾਲ ਕੁਲੀਗ ਹੈਗੇ ਨੇ, ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਨੇ ਪ੍ਰੀਤਿੰਦਰਪਾਲ ਸਿੰਘ ਜੀ, ਇਹ ਤੁਹਾਨੂੰ ਸਾਰੇ ਗਰਾਊਂਡ ਜਿਹੜੇ ਨੇ ਡਿਸਕਲੋਜ਼ ਕਰਨਗੇ।
ਹਾਂਜੀ।
ਸਰ, ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਡੇ ਨੂੰ ਹੈ?
ਸੰਡੇ ਸੰਡੇ।
ਸੰਡੇ ਨੂੰ ਜੀ, ਸੰਡੇ ਨੂੰ, ਸੰਡੇ।
ਸੰਡੇ।
ਸੰਡੇ ਨੂੰ ਫਿਰ ਡਿਊਟੀ ਮੈਜਿਸਟ੍ਰੇਟ ਤੇ ਪੇਸ਼ ਕੀਤਾ ਜਾਊਗਾ?
ਹਾਂਜੀ।
ਹਾਂਜੀ।
ਹਾਂਜੀ ਹਾਂਜੀ ਹਾਂਜੀ। ਸੋ ਜਦੋਂ ਪੰਜਾਬ ਜਦੋਂ ਪੰਜਾਬ ਵਿਜੀਲੈਂਸ ਬਿਊਰੋ ਨੇ ਇੰਟਰੋਗੇਟ ਕੀਤਾ ਤੇ ਬਿਕਰਮ ਸਿੰਘ ਮਜੀਠੀਆ ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡੀਡਾਂ ਹੋਈਆਂ ਹੋਈਆਂ ਨੇ ਕੁਝ ਮਸ਼ੋਬਰਾ ਸ਼ਿਮਲਾ ਦੀਆਂ ਜ਼ਮੀਨ ਦੀਆਂ। ਉਹ ਜਿਹੜੀ ਜ਼ਮੀਨ ਸੀਗੀ, ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ ਜ਼ੀਰੋ ਪੁਆਇੰਟ ਪੰਜ ਛੇ ਹੈਕਟੇਅਰਸ ਦਿਖਾਈ ਹੋਈ ਸੀਗੀ ਦੋ ਹਜ਼ਾਰ ਬਾਰਾਂ 'ਚ, ਜਦ ਕਿ ਜਿਹੜੀਆਂ ਸੇਲ ਡੀਡਸ ਨੇ ਉਹ ਦੋ ਹਜ਼ਾਰ ਦਸ ਗਿਆਰਾਂ ਦੀਆਂ ਨੇ ਤੇ ਉਹ ਸੇਲ ਡੀਡਸ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਹੈ ਚਾਰ ਸੌ ਦੋ ਹੈਕਟੇਅਰਸ, ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਹੈ। ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟਰੋਗੇਸ਼ਨ 'ਚ ਪਤਾ ਲੱਗਿਆ ਤੇ ਇਹ ਸਾਡੀ ਜਿਹੜੀ ਉੱਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ, ਤੇ ਅਸੀਂ ਅਦਾਲਤ ਨੂੰ ਇਹਦੇ ਬਾਰੇ ਦੱਸਿਆ। ਫਿਰ ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਕਿ ਜਿਹੜਾ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਵਗੈਰਾ ਹੈਗੇ ਹੈ, ਸਾਨੂੰ ਇਹ ਮਿਸਗਾਈਡ ਕਰਦਾ ਰਿਹਾ। ਅਕਿਊਜ਼ਡ ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ, ਫਿਰ ਉਸ ਤੋਂ ਬਾਅਦ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਵੀ ਕੋਆਪਰੇਸ਼ਨ ਨਹੀਂ ਕੀਤੀ। ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਖਪੁਰ ਵੀ ਹੈਗੇ ਨੇ, ਸੋ ਸਾਨੂੰ ਮ- ਉੱਥੇ ਵੀ ਲਿਜਾਣਾ ਪੈ ਸਕਦਾ ਹੈ।
ਸੋ ਕੁੱਲ ਮਿਲਾ ਕੇ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਇੱਕ ਸੈਨਿਕ ਫਾਰਮ ਹਾਊਸ, ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈਗੀ ਹੈ। ਉਹ ਜਿਹੜਾ ਫਾਰਮ ਹਾਊਸ ਸੀਗਾ ਇਹਨਾਂ ਦਾ, ਪਹਿਲਾਂ ਆਕਸ਼ਨ ਵਿੱਚ ਵਿਕ ਗਿਆ ਸੀਗਾ, ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਜ਼ ਕੀਤਾ ਜਦੋਂ ਇਹ ਪਾਵਰ ਵਿੱਚ ਆਏ। ਸੈਨਿਕ ਫਾਰਮ, ਜਿਹੜੇ ਸੈਨਿਕ ਫਾਰਮਸ ਹੈਗੇ ਨੇ ਦਿੱਲੀ ਵਿੱਚ, ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ 'ਚ ਹੁੰਦੀ ਹੈ। ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ। ਜਦੋਂ ਇਹ ਦੁਬਾਰਾ ਪਾਵਰ 'ਚ ਆਏ ਤੇ ਇਹਨਾਂ ਨੇ ਫਿਰ ਉਹ ਲਿਆ। ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਕਿ ਜੀ ਸਾਡਾ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਕਿਹੜੀ ਪ੍ਰਾਪਰਟੀ ਖਰੀਦ ਰਹੇ ਨੇ, ਕਿਹੜੀ ਨਹੀਂ ਖਰੀਦ ਰਹੇ। ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡਸ ਦਿਖਾਏ ਕਿ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ, ਗੁਰਮੇਹਰ ਸਿੰਘ ਗੁਰਮੇਹਰ ਸਿੰਘ ਹੋਰਾਂ, ਉਹਨਾਂ ਦੇ ਬ੍ਰਦਰ, ਸਾਰੀ ਫੈਮਿਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋਅ ਕੀਤੇ ਨੇ, ਉਹ ਸਾਰੇ ਸੈਨਿਕ ਫਾਰਮਸ ਦੇ ਸ਼ੋਅ ਕੀਤੇ ਨੇ। ਸੋ ਇਹ ਸਾਰਾ ਰਿਕਾਰਡ ਜਦੋਂ ਕੋਰਟ ਨੇ ਘੋਖਿਆ ਤੇ ਕੋਰਟ ਨੇ ਪਾਇਆ ਕਿ ਵੀ ਇਹ ਰਿਮਾਂਡ ਦੀ ਐਕਸਟਰਨਲ ਰਿਕੁਆਇਰਮੈਂਟ ਹੈਗੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇੱਕ ਗ੍ਰੀਨ ਐਵਨਿਊ ਕਰਕੇ ਇੱਕ ਇਹਨਾਂ ਨੇ ਸੁਸਾਇਟੀ ਕੱਟੀ ਹੈਗੀ ਹੈ ਜਲੰਧਰ ਵਿੱਚ। ਉਹ ਸੁਸਾਇਟੀ ਵਿੱਚ ਪੱਚੀ ਪਰਸੈਂਟ ਜਿਹੜਾ ਸ਼ੇਅਰ ਹੈਗਾ ਉਹ ਬੀਬੀ ਗਨੀਵ ਕੌਰ ਦਾ ਹੈਗਾ ਅਤੇ ਉਹ ਜਿਹੜਾ ਉਹਦੇ ਵਿੱਚ ਟਵੰਟੀ ਫਾਈਵ ਪਰਸੈਂਟ ਸ਼ੇਅਰ ਹੈ, ਉਹਦੇ ਲਈ ਕਰੋੜਾਂ ਰੁਪਏ ਦਿੱਤੇ ਗਏ ਨੇ। ਸਾਨੂੰ ਜਿਹੜਾ ਰਿਮਾਂਡ ਜਿਹੜਾ ਇਹਨਾਂ ਨੇ ਦਿੱਤਾ ਹੈ।
ਵਕੀਲ ਸਾਹਿਬ, ਇਹ ਦੱਸੋ ਵੀ ਜਿਹੜੀ ਸਾਰੀ ਮਨੀ ਇਨਵੋਲਵ ਹੋ ਰਹੀ ਹੈਗੀ ਹੈ, ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਡਰੱਗਸ ਦੀ ਮਨੀ ਹੈਗੀ ਹੈ ਜਾਂ ਉਹਨਾਂ ਦੇ ਆਪਣੇ ਬਿਜ਼ਨਸ ਦੀ ਮਨੀ ਹੈ?
ਸਰ, ਇਹ ਸਾਰੀ ਇਲ ਗੋਟਨ ਮਨੀ ਹੈ। ਇਹ ਕਈ ਸੋਰਸਿਸ ਤੋਂ, ਕਈ ਜਿਹੜੇ ਹੈਗੇ ਨੇ ਬੰਦਿਆਂ ਤੋਂ, ਕੰਪਨੀਜ਼ ਤੋਂ ਇਹਨਾਂ ਦੇ ਖਾਤਿਆਂ ਵਿੱਚ ਆਈ ਹੈ। ਇਹ ਮਨੀ ਸਿਰਫ ਬੈਂਕਿੰਗ ਟ੍ਰਾਂਜੈਕਸ਼ਨ ਦੇ ਨਾਲ ਨਹੀਂ ਆਈ ਹੈ। There was amount of rupees one hundred sixty-one crores in the year two thousand seven eight and eight nine ਜਿਹੜਾ ਕੈਸ਼ ਡਿਪੋਜ਼ਿਟ ਹੋਇਆ ਇਹਨਾਂ ਦੀ ਕੰਪਨੀਆਂ 'ਚ।
ਲੇਕਿਨ ਉਹ ਕੈਸ਼ ਡਿਪੋਜ਼ਿਟ ਨੂੰ ਕਹਿ ਰਹੇ ਨੇ ਕਿ ਇਹ ਸ਼ਰਾਬ ਦੇ ਠੇਕਿਆਂ ਦੀ ਕਲੈਕਸ਼ਨ ਸੀਗੀ, ਉਹਦਾ ਅ, ਜਿਹੜਾ ਕੈਸ਼ ਸੀਗਾ, ਜਿਹੜਾ ਵਕੀਲ ਉਹਨਾਂ ਦੇ ਕਹਿ ਰਹੇ ਨੇ, ਉਹ ਇਹ ਦਾਅਵਾ ਕਰ ਰਹੇ ਇਹ।
ਸਰ, ਉਹ ਬੈਲੈਂਸ ਸ਼ੀਟਾਂ 'ਚ ਤਾਂ ਦਿਖਾਏ ਨਹੀਂ ਉਹ ਵਾਲੀਆਂ ਰਸੀਟਾਂ, ਤੇ ਬੈਂਕਾਂ ਵਿੱਚ ਡਿਪੋਜ਼ਿਟ ਹੋ ਰਹੇ ਹਨ ਪੈਸੇ।
ਡਰੱਗ ਦਾ
ਇਹ ਜਿਹੜੀ ਸੀ ਜਿੰਨੀ
ਸੋ
ਪੈਸਾ ਹੈ ਜੀ, ਡਰੱਗ ਦਾ ਪੈਸਾ ਹੈ,
ਕੈਸ਼ ਡਿਪੋਜ਼ਿਟ ਹੈ।
ਇਹ ਕਈ ਚੀਜ਼ਾਂ ਦਾ ਪੈਸਾ ਹੈ ਜੀ, ਇਹ ਕਈ ਚੀਜ਼ਾਂ ਦਾ ਪੈਸਾ ਹੈ ਜੀ, ਕਈ
ਇਹ ਦੱਸੋ ਵੀ ਡਰੱਗਸ ਦਾ ਪੈਸਾ ਹੈ ਜਾਂ ਨਹੀਂ ਹੈ?
ਪਾਰਟਿਕੂਲਰ ਡਰੱਗ ਦਾ ਨਹੀਂ ਹੈ।
ਫੈਕਟਰਸ ਕਈ ਫੈਕਟਰਸ ਤੋਂ ਹੈ।
ਨਹੀਂ, ਡਰੱਗਸ ਦਾ ਦੱਸੋ।
ਸਰ, ਮੈਂ ਕਲੀਅਰ ਦੱਸ ਰਿਹਾ ਤੁਹਾਨੂੰ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਲੀਅਰ ਹੋਏਗਾ ਕਿੰਨਾ
ਇੱਕ ਇਹ ਕਹਿੰਦੇ ਨੇ
ਜਿਸ ਤਰੀਕੇ ਦੇ ਨਾਲ
ਪੈਸਾ ਕਿੱਥੋਂ ਕੀ ਹੈ।
ਵੀ ਐਫ ਆਈ ਆਰ ਜਿਹੜੀ ਹੈ, ਉਹ ਗੱਲ ਕਰਦੇ ਨੇ ਕਿ ਵੀ ਐਫ ਆਈ ਆਰ ਜਿਹੜੀ ਹੈਗੀ ਗਲਤ ਹੋਈ ਹੈਗੀ, ਐਫ ਆਈ ਆਰ ਵਿੱਚ ਪੂਰੇ ਤੱਥ ਨਹੀਂ ਹੈਗੇ, ਉਹਨਾਂ ਨੇ ਇਨਵੈਸਟੀਗੇਸ਼ਨ ਤੇ ਬੁਲਾਇਆ ਹੀ ਨਹੀਂ ਗਿਆ, ਜ਼ਮੀਨ ਜਾਇਦਾਦ ਬਾਰੇ ਪੁੱਛਿਆ ਨਹੀਂ ਗਿਆ, ਕਾਗਜ਼ ਤੁਹਾਨੂੰ ਦੱਸੇ ਨਹੀਂ ਗਏ, ਉਸ ਦੇ ਬਾਵਜੂਦ ਇਹ ਐਫ ਆਈ ਆਰ ਦਰਜ ਕਰਕੇ ਜਿਹੜੀ ਹੈਗੀ ਹੈ ਸਾਨੂੰ ਰਿਮਾਂਡ ਦਿੱਤਾ ਗਿਆ।
ਉਧਰ ਮੰਤਰੀ ਸਾਹਿਬ ਨੇ
Honorable Supreme Court specifically states that F I R is not an encyclopedia. ਸਾਰਾ ਕੁਝ ਉਹਦੇ 'ਚ ਨਹੀਂ ਹੋ ਸਕਦਾ। ਸਾਰੀ ਚੀਜ਼ਾਂ ਤੇ ਸਾਰੇ ਤੱਥ ਇਨਵੈਸਟੀਗੇਸ਼ਨ 'ਚ ਬਾਹਰ ਆਉਣਗੇ।
ਸਰ, ਇੱਕ ਇੱਕ ਸਵਾਲ ਇਹ ਆ, ਕੱਲ ਸੱਤਾ ਧਿਰ ਦੇ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਦੇ ਵਿੱਚ ਸ਼ਰੇਆਮ ਕਿਹਾ ਗਿਆ ਕਿ ਡਰੱਗਸ ਦੇ ਜਿਹੜੇ ਕਿ ਮਨੀ ਹੈਗੀ, ਉਸ ਨੂੰ ਲੈ ਕੇ।
ਉਹ ਵੀ ਵਿੱਚ ਇਨਵੋਲਵਡ ਹੈ ਜੀ। ਹਾਂਜੀ, ਉਹ ਮਨੀ ਵੀ ਹੈਗੀ ਹੈ ਇਨਵੋਲਵਡ।
ਦਿੱਲੀ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਨਹੀਂ ਕਰਨ ਦੇ ਰਹੀ, ਉਹਦੇ ਵਾਸਤੇ ਕੋਈ ਗੱਲ ਹੋਈ?
ਹਾਂਜੀ, ਉਹ ਫਿਰ ਸਾਡੇ ਅਸੀਂ ਉਹਦੇ ਬਾਰੇ ਕੋਰਟ ਨੂੰ ਰਿਕੁਐਸਟ ਕੀਤੀ ਹੈਗੀ ਹੈ। ਹੁਣ ਅਸੀਂ ਆਫਟਰ ਲੰਚ ਵੀ ਉਹਦੇ ਬਾਰੇ ਕੋਰਟ ਨੂੰ ਜ਼ਿਕਰ ਕਰ ਰਹੇ ਹਾਂ।
ਸਰ, ਹੁਣ ਚਾਰ ਦਿਨ ਦੇ ਰਿਮਾਂਡ ਦੌਰਾਨ ਯੂਪੀ ਦੇ ਨਾਲ ਨਾਲ ਹੋਰ ਵੀ ਕਿਤੇ ਲੈ ਕੇ ਜਾਣਾ, ਜਿੱਦਾਂ ਤੁਸੀਂ ਗੋਰਖਪੁਰ ਦਾ ਜ਼ਿਕਰ ਕੀਤਾ, ਹੋਰ ਵੀ ਅਹ, ਕਿਤੇ ਲੈ ਕੇ ਜਾਣਾ?
ਦਿੱਲੀ ਹੋ ਗਿਆ।
ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗੇਗਾ ਜੀ ਅਸੀਂ ਕਿੱਥੇ ਕਿੱਥੇ ਕਰਨਾ। ਉਹ ਸਾਰੀਆਂ ਗੱਲਾਂ ਅਸੀਂ ਇੱਥੇ ਨਹੀਂ ਦੱਸ ਸਕਦੇ।
What is the end of investigation?
ਪੇਸ਼ੀ ਸਰ ਇੰਨੀ ਸੀਕ੍ਰੇਟ ਕਿਉਂ ਰੱਖੀ ਗਈ? ਟੈਂਟ ਲਾਤੇ ਗਏ, ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ ਬਹੁਤ ਜ਼ਿਆਦਾ ਅੰਦਰ।
ਐਨੀ
ਸਰ, ਇਹ ਤਾਂ ਇਹ ਇਹ ਤਾਂ
ਇਹਨਾਂ ਇੰਨੀ ਸਿਕਿਉਰਿਟੀ ਦੀ ਕੀ
ਮੀਡੀਆ ਨੂੰ ਕਿਉਂ ਰੱਖਿਆ? ਐਮਰਜੈਂਸੀ ਕਿਉਂ ਲਾਈ ਹੈ?
ਇਹ ਇਹ sir, law and order situation ਹੈ।
Sir, law and order situation ਹੈ ਇੱਥੇ, ਤੁਸੀਂ ਦੇਖ ਰਹੇ ਹੋ ਜਿਵੇਂ।
ਨਹੀਂ ਨਹੀਂ, ਲਾਅ ਐਂਡ ਆਰਡਰ ਮੀਡੀਆ ਦੇ
ਮੀਡੀਆ ਨੂੰ ਨਹੀਂ ਆਉਣ ਦਿੱਤਾ।
ਸਰ, ਇਹ ਕੋਰਟ
ਕੰਟਰੋਲ ਕੋਲ
We are not we
ਦੇ, these were
ਹੈਗੀ
are not concerned,
orders by the court itself.
Is there any court order that you are restricting media like this?
sir. We are not restricting, ma'am, we are not restricting media.
ਤੁਸੀਂ ਦੱਸੋ ਸੋਪਰ Sahib, media ਤੁਸੀਂ ਕਹਿੰਦੇ ਹੋ
Then why the police is restricting
Police knows it.
law and order problem ਹੈ, media
Akali Dal and media is not allowed?
ਲੋਕ
Problem ਕਰ ਰਿਹਾ ਹੈਗਾ।
ਹਾਂਜੀ।
Media law and order problem ਕਰ ਰਿਹਾ।
ਬਾਬਾ ਜੀ, ਆਮ ਲੋਕ ਜਾ ਰਹੇ ਸੀਗੇ, ਸਿਰਫ ਮੀਡੀਆ ਨਹੀਂ ਜਾਣ ਦਿੱਤਾ।
Different case ਸੀਗਾ ਜਿਹੜਾ ਮੀਡੀਆ
ਆਪਣਾ
Sir, court ਦੇ
ਨੂੰ ਇੰਨਾ ਅਲੱਗ ਕੀਤਾ ਗਿਆ ਕਿ
ਧੱਕਾ ਮੁੱਕੀ ਧੱਕਾ ਮੁੱਕੀ ਕੀਤੀ ਗਈ।
ਕੋਰਟ ਦੇ ਸਪੈਸੀਫਿਕ ਆਰਡਰ ਸੀਗੇ ਕਿ ਇਨ ਕੋਰਟ ਜਿਹੜੀ
ਮੀਡੀਆ ਨੂੰ ਨਹੀਂ ਕਰਨ ਦਿੱਤਾ।
ਇਨ ਕੈਮਰਾ।
ਹੈ ਪ੍ਰੋਸੀਡਿੰਗ, ਇਨ ਕੈਮਰਾ ਪ੍ਰੋਸੀਡਿੰਗਸ
ਮਤਲਬ what
ਜੀ
ਹੋਏਗੀ, ਤੇ ਉਹਦੇ ਬੇਸ ਤੇ ਹੋਈ
was different in this case? Why media was like you know avoided?
Akali Dal welfare for media allowed ਨਹੀਂ ਹੈਗੀ। ਤੁਸੀਂ ਇਹ ਖੁੱਲੇ ਚ ਮੰਨ ਰਹੇ ਹੋ?
ਤੁਸੀਂ ਕੋਰਟ ਦੇ ਵਿੱਚ ਇਸ ਟਾਈਮ ਦੇ ਉੱਤੇ ਜਿਹੜੇ ਵੀ ਆਰਡਰ ਸੀਗੇ, ਇਨ ਕੈਮਰਾ ਪ੍ਰੋਸੀਡਿੰਗਸ ਦੇ ਕੋਰਟ ਦੇ ਆਰਡਰ ਸੀਗੇ, ਉਹਦੇ ਅਕੋਰਡਿੰਗਲੀ ਸਿਰਫ ਲਾਇਰਸ ਜਾਂ ਫਿਰ ਜਿਹੜੀ ਵਿਜੀਲੈਂਸ ਦੀ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਵ ਕੌਰ ਨੇ, ਉਹ ਅਲਾਊਡ ਸੀਗੇ।
ਇਹ ਕਹਿ ਰਹੇ ਨੇ ਲਾਅ ਐਂਡ
ਉਹ ਤੋਂ ਇਲਾਵਾ ਕੋਈ ਵੀ ਅਲਾਊਡ ਨਹੀਂ ਸੀ ਤੇ ਇਸ ਕਰਕੇ ਉਹ ਬਾਈ ਕੋਰਟ ਆਰਡਰ ਸੀਗਾ, otherwise there is nothing.
Sir, any emergency ਕਿਉਂ ਲਗਾਣੀ ਪਈ?
ਵੈਸੇ ਤਾਂ ਕੋਰਟ ਦੇ ਵਿੱਚ ਤਾਂ
ਐਨੀ ਐਮਰਜੈਂਸੀ ਕਿਉਂ
ਕੋਈ ਆਰਡਰ ਹੈਗੇ
ਕੋਰਟ
ਲਗਾਣੀ ਪਈ?
ਨੇ
ਉਹਦਾ ਸਾਨੂੰ ਪਤਾ ਹੀ ਨਹੀਂ ਹੈ।
ਤਾਂ ਮੀਡੀਆ ਕੋਰਟ 'ਚ
ਲਿਖਤੀ ਆਏ ਨੇ?
ਲਾਅ ਐਂਡ ਆਰਡਰ ਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈ।
ਮੀਡੀਆ ਜਾਂਦਾ ਨਹੀਂ ਹੈ, ਪਰ ਇਹ ਲਾਅ ਐਂਡ ਆਰਡਰ ਦੀ ਗੱਲ ਬਹੁਤ ਜ਼ਿਆਦਾ ਗਲਤ ਹੋਈ ਹੈ।
ਸਾਡਾ ਤਾਂ ਕੋਰਟ ਕੇਸ ਦੇ ਨਾਲ ਰਿਲੇਸ਼ਨ ਹੈ।
ਆਏ ਨੇ ਕੋਈ ਲਿਖਤੀ order?
Any other question ਜੀ?
ਕੋਈ ਆਰਡਰ ਆਏ ਨੇ ਸਰ ਲਿਖਤੀ ਰੂਪ ਦੇ
ਸਰ, ਇੱਕ ਮਿੰਟ।
ਹਾਂਜੀ।
Any other question regarding the
ਵਿੱਚ ਆਰਡਰ ਜਿਹੜਾ media ਨੂੰ?